ਸੁਭਾਗਾ ਸਮਾਂ ਤਦ ਹੀ ਬਣਦਾ ਹੈ ਜਿੰਨਾ ਚਿਰ ਗੁਰੂ ਇਤਿਹਾਸ ਨਾਲ, ਗੁਰੂ ਸਿਧਾਂਤ ਨਾਲ, ਗੁਰਬਾਣੀ ਨਾਲ, ਸ਼ਬਦ ਵਿਚਾਰ ਨਾਲ ਸੁਰਤ ਜੁੜ ਜੇ। ਸੁਭਾਗਾ ਸਮਾਂ। ਜਿਵੇਂ ਕਿ ਆਪਾਂ ਅੱਜ ਆਪਾਂ ਪਰਮਾਤਮਾ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਛੇ ਸੌ ਸੈਂਤੀ ਅਤੇ ਅਠੱਤੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜਿਹਦੇ ਵਿੱਚ ਮਹਾਰਾਜ ਨੇ ਦੱਸਿਆ, ਹਉਮੈ ਮਾਰ ਮਨਸਾ ਮਨੇ ਸਮਾਣੀ, ਗੁਰ ਕੇ ਸ਼ਬਦ ਪਛਾਤਾ। ਆਪਣੇ ਮਨ ਦੀ ਹਉਮੈ ਮਾਰ ਲੈਂਦਾ ਮਨੁੱਖ ਜਦੋਂ ਗੁਰੂ ਸ਼ਬਦ ਨਾਲ ਜੁੜਦਾ ਜਾਂ ਗੁਰੂ ਸਿਧਾਂਤ ਨਾਲ ਜੁੜਦਾ, ਜਾਂ ਜਦ ਆਪਾਂ ਕੋਈ ਇਤਿਹਾਸ ਦੀ ਗੱਲ ਸੁਣਦੇ ਹਾਂ, ਉਸ ਟਾਈਮ ਇੱਕਦਮ ਮਨ ਨਿਰੋਲ ਨਿਰਮਲ ਹੋ ਜਾਂਦਾ, ਕਿਉਂ ਧਿਆਨ ਜੁੜ ਜਾਂਦਾ ਗੁਰੂ ਨਾਲ ਅਤੇ ਉਹ ਕਿਸੇ ਵੀ ਕਿਸਮ ਦਾ ਕੋਈ ਫੁਰਨਾ ਨਹੀਂ ਮਨ ਵਿੱਚ ਆਉਂਦਾ ਅਤੇ ਸਮਝ ਲਓ ਮਨ ਸ਼ਾਂਤ ਅਤੇ ਸੱਚੀ ਸੰਗਤ ਕਰਨੀ ਸ਼ੁਰੂ ਕਰਤੀ ਮਨ ਨੇ। ਹਉਮੈ ਮਾਰ ਮਨਸਾ ਮਨੇ ਸਮਾਣੀ, ਗੁਰ ਕੇ ਸ਼ਬਦ ਪਛਾਤਾ। ਫਿਰ ਗੁਰੂ ਦੇ ਸ਼ਬਦ ਦੀ ਪਛਾਣ ਕਰਨੀ ਸ਼ੁਰੂ ਕਰ ਲੈਂਦਾ ਮਨ। ਆਪਾਂ ਵਿੱਚੋਂ ਪੰਕਤੀ ਦੇਖੀ ਇੱਕ, ਅਗਲੇ ਸ਼ਬਦ 'ਚ ਮਹਾਰਾਜ, ਅਗਲੇ ਬੰਦ 'ਚ ਮਹਾਰਾਜ ਨੇ ਜਦ ਦੱਸਿਆ ਸੀਗਾ, ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਭਾਈ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਪਿਆਰਾ ਲੱਗ ਜਾਂਦਾ, ਉਹਨਾਂ ਦੇ ਜੀਵਨ ਵਿੱਚ ਕਿਸੇ ਵੀ ਕਿਸਮ ਦੀ ਚਿੰਤਾ ਨਹੀਂ ਰਹਿੰਦੀ, ਕਿਉਂਕਿ ਗੁਰੂ 'ਤੇ ਭਰੋਸਾ ਹੁੰਦਾ ਮਨੁੱਖ ਨੂੰ। ਜਿਹਨੇ ਭਰੋਸਾ ਕਰ ਲਿਆ ਭਾਈ ਉਹੀ ਤਰ ਗਿਆ, ਗੁਰੂ 'ਤੇ ਭਰੋਸਾ ਕਰਨ ਵਾਲਾ। ਜਿਵੇਂ ਕਿ ਅੱਜ ਪੰਜ ਜਨਵਰੀ ਹੈ, ਪੰਜ ਜਨਵਰੀ ਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਗੁਰਪੁਰਬ ਵੀ ਹੈ ਅੱਜ। ਚਲੋ ਕੱਲ੍ਹ ਚਾਰ ਨੂੰ ਵੀ ਮਨਾਇਆ ਗਿਆ ਅਤੇ ਇਸ ਤੋਂ ਬਾਅਦ ਫਿਰ ਅੱਜ ਕੱਲ੍ਹ ਪਰਸੋਂ ਮਨਾਉਂਦੇ ਹੀ ਰਹਿਣਾ ਮਹੀਨਾ ਲੋਕਾਂ ਨੇ, ਨਗਰ ਕੀਰਤਨ ਦੇ ਰੂਪ ਵਿੱਚ, ਢਾਡੀ ਦਰਬਾਰ ਵਿੱਚ ਕਥਾ ਕੀਰਤਨ ਸ਼ਬਦ ਵਿਚਾਰ ਕਰਕੇ ਕਰਵਾ ਕੇ ਮਨਾਉਣਾ। ਮਨਾਉਣਾ ਕਿਵੇਂ ਆ? ਵੀ ਉਸ ਗੁਰੂ ਦੇ ਗੁਣ ਯਾਦ ਕਰਨੇ ਅਤੇ ਉਹਦੇ ਗੁਣ ਆਪਣੇ ਹਿਰਦੇ ਘ ਘਰ ਵਿੱਚ ਧਾਰਨ ਕਰ ਲੈਣੇ।
ਗੁਰੂ ਦੇ ਬਚਨਾਂ ਨੂੰ ਮੰਨਣਾ ਹੈ ਸੁਣ ਕੇ। ਜਿਵੇਂ ਕਿ ਆਪਾਂ ਗੱਲ ਕਰਦੇ ਹੁੰਦੇ ਹਾਂ, ਸਾਹੇ ਸੈਨਸਾ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ, ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੁਰੂ ਗੋਬਿੰਦ ਸਿੰਘ ਵੀ ਕਹਿੰਦੇ ਆਪਾਂ। ਕਿਉਂਕਿ ਕਹਿੰਦੇ ਕਿਉਂ ਆ? ਕਿਉਂਕਿ ਗੁਰੂ ਸਾਹਿਬ ਨੇ ਕਰਕੇ ਦਿਖਾਇਆ। ਉਹ ਸਾਹਾਂ ਦਾ ਸ਼ਾਹ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਵਾਹਿਗੁਰੂ ਦਾ ਰੂਪ। ਉਹ ਬਾਦਸ਼ਾਹ ਦਰਵੇਸ਼ ਹੈ ਗੁਰੂ ਗੋਬਿੰਦ ਸਿੰਘ। ਇੱਕ ਤਾਂ ਬਾਦਸ਼ਾਹ ਹੁੰਦੇ ਆ ਨਾ, ਦੇਸ਼ ਦੇ ਬਾਦਸ਼ਾਹ ਹੋ ਗਏ, ਇਹ ਬਾਦਸ਼ਾਹ ਦੇ ਨਾਲ ਨਾਲ ਸੱਚੇ ਪਾਤਸ਼ਾਹ ਵੀ ਹੈ। ਬਾਦਸ਼ਾਹ ਦਰਵੇਸ਼ ਕਿਉਂ ਕਿਹਾ? ਕਿਉਂਕਿ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਦਾ ਤੇ ਸਭ ਦਾ ਭਲਾ ਚਾਹੁੰਦਾ ਹੈ, ਗਰੀਬਾਂ ਨੂੰ ਗਲੇ ਲਗਾਉਂਦਾ ਹੈ, ਨਿਮਾਣਿਆਂ ਨੂੰ ਮਾਣ ਬਖਸ਼ਦਾ ਹੈ। ਆਪਾਂ ਅਰਦਾਸ 'ਚ ਪੜ੍ਹਦੇ ਹਾਂ ਨਾ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਜਿਹਨੂੰ ਕੋਈ ਵੀ ਆਸਰਾ ਨਹੀਂ ਮਿਲਦਾ ਉਹਨੂੰ ਆਸਰਾ ਦੇਣ ਵਾਲੇ ਗੁਰੂ ਜੀ। ਪ੍ਰੈਕਟੀਕਲ ਕਰਕੇ ਦਿਖਾਇਆ ਗੁਰੂ ਸਾਹਿਬ ਨੇ, ਇਤਿਹਾਸ ਅਗਵਾਹ ਹੈ। ਬਾਈ ਧਾਰ ਦੇ ਰਾਜੇ ਕਾਹਤੋਂ ਚੁੱਭਦੇ ਸੀ, ਇਹਨਾਂ ਤੇ ਲੱਗਦੇ ਸੀ? ਕਿਉਂਕਿ ਸਾਰਿਆਂ ਨੂੰ ਇੱਕ ਜਾਣਦੇ ਸੀ। ਉਹ ਕਹਿੰਦੇ ਸੀ ਸੀ ਵੀ ਜਿਹੜੇ ਕੱਲ੍ਹ ਸਾਡੇ ਨੌਕਰ ਲੱਗੇ ਹੋਏ ਸੀ, ਸਾਡੇ ਘਰਾਂ ਦੀਆਂ ਸਫਾਈਆਂ ਕਰਦੇ ਸੀ, ਉਹਨਾਂ ਦੇ ਨਾਲ ਹੁਣ ਅੱਜ ਅਸੀਂ ਇੱਕ ਬਾਟੇ 'ਚ ਛਕਾਂਗੇ। ਬਾਈ ਧਾਰ ਦੇ ਰਾਜੇ ਕਹਿੰਦੇ ਸੀ ਨਾ ਪਹਿਲਾਂ ਆ ਕੇ, ਗੱਲ ਤਾਂ ਇੱਥੋਂ ਹੀ ਸਾਰੀ ਹੋਈ ਹੈ ਨਾ ਵੀ ਉਹ ਇਹ ਸਭ ਨੂੰ ਇੱਕ ਬਣਾਉਂਦੇ ਸੀ ਦਸ਼ਮੇਸ਼ ਪਿਤਾ ਜੀ, ਤੇ ਉਹ ਵਿਤਕਰੇ ਰੱਖਦੇ ਸੀ। ਉਹ ਕਹਿੰਦੇ ਸੀ ਵੀ ਇਹ ਸਾਡੇ ਜਿਹੜੇ ਕੰਮ ਕਾਰ ਕਰਨ ਵਾਲੇ, ਇਹਨਾਂ ਦੇ ਨਾਲ ਥੋੜ੍ਹੀ ਅਸੀਂ ਛਕਾਂਗੇ ਇੱਕੇ ਬਾਟੇ ਨੂੰ ਮੂੰਹ ਲਾ ਕੇ। ਆਏ ਸੀ ਰਾਜੇ, ਕਹਿੰਦੇ ਮਹਾਰਾਜ ਅਸੀਂ ਵੀ ਅੰਮ੍ਰਿਤ ਛਕਣਾ। ਗੁਰੂ ਮਹਾਰਾਜ ਕਹਿੰਦੇ ਹਾਂ, ਸਭ ਲਈ ਇੱਕੋ ਚੀਜ਼ ਆ, ਛਕੋ, ਇੱਕੋ ਸਿਧਾਂਤ ਆ। ਮਹਾਰਾਜ ਕਹਿੰਦੇ, ਰਾਜੇ ਕਹਿੰਦੇ ਮਹਾਰਾਜ ਵੀ ਅਸੀਂ ਅੰਮ੍ਰਿਤ ਛਕਣ ਨੂੰ ਤਾਂ ਤਿਆਰ ਹਾਂ, ਪਰ ਆ ਮਜ਼੍ਹਬੀ ਝੌਰ ਚਮਾਰ ਨਾਈ ਛੀਂਬਿਆਂ ਨਾਲ ਨਹੀਂ ਛਕਣਾ, ਇਹਨਾਂ ਨਾਲੋਂ ਵੱਟ ਅੱਡ ਤਿਆਰ ਕਰੋ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੀ ਵੀ ਨਹੀਂ, ਇਹ ਤਾਂ ਇੱਕੋ ਏਕਤਾ ਦਾ ਸਿਧਾਂਤ ਆ, ਇੱਕੋ ਹੀ ਰਹਿਤ ਮਰਯਾਦਾ ਵਿੱਚ ਰਹਿਣਾ ਪੈਣਾ, ਇੱਕੇ ਪੰਕਤੀ 'ਚ ਛਕਣਾ ਪੈਣਾ, ਇੱਕੇ ਵਾਟੇ 'ਚ ਛਕਣਾ ਪੈਣਾ।
ਉਹ ਕਹਿੰਦੇ ਸੀ ਅਸੀਂ ਇੱਕ ਨਹੀਂ ਛਕਣਾ ਇਹਨਾਂ ਦੇ ਨਾਲ। ਇੱਥੋਂ ਹੀ ਫਿਰ ਗਾਂਹ ਵਧਿਆ ਨਾ, ਫਿਰ ਦਸ਼ਮੇਸ਼ ਪਿਤਾ ਨੇ ਗਰੀਬਾਂ ਦੇ ਹਮਦਰਦੀ ਰਹੇ, ਸਾਰਿਆਂ ਨੂੰ ਇੱਕੋ ਸਮਝਿਆ, ਗਰੀਬ ਅਮੀਰ ਕੋਈ ਵੀ ਹੈ, ਚਾਹੇ ਅਕਬਰ ਬਾਦਸ਼ਾਹ ਆ ਜੇ ਤੇ ਚਾਹੇ ਕੋਈ ਦਿਹਾੜੀਦਾਰ ਆ ਜੇ। ਇਤਿਹਾਸ ਗਵਾਹ ਹੈ, ਗੋਇੰਦਵਾਲ ਸਾਹਿਬ ਆਇਆ ਸੀ ਨਾ ਅਕਬਰ ਬਾਦਸ਼ਾਹ, ਜਦੋਂ ਲਾਮ ਲਕਸ਼ਰ ਦੇਖਿਆ ਆਉਂਦਾ ਅਕਬਰ ਬਾਦਸ਼ਾਹ ਦਾ ਦੇਖਿਆ ਉਹਨਾਂ ਨੇ, ਤੇ ਸਿੱਖਾਂ ਨੇ ਜਾ ਕੇ ਗੁਰੂ ਮਹਾਰਾਜ ਨੂੰ ਦੱਸਿਆ ਵੀ ਮਹਾਰਾਜ ਬਾਦਸ਼ਾਹ ਅਕਬਰ ਆਇਆ। ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਗੁਰੂ ਘਰ ਦੀ ਮਰਜ਼ਾਦਾ ਸਮਝਾ ਦਿਓ, ਆਪਾਂ ਨੂੰ ਬਾਦਸ਼ਾਹ ਵੀ ਉਹੋ ਜਿਹਾ ਤੇ ਮਜ਼ਦੂਰ ਵੀ ਉਹੋ ਜਿਹਾ। ਫਿਰ ਅਕਬਰ ਬਾਦਸ਼ਾਹ ਨੂੰ ਗੁਰੂ ਘਰ ਦੀ ਮਰਜ਼ਾਦਾ ਦੱਸੀ ਗਈ ਵੀ ਭਾਈ ਪਹਿਲਾਂ ਤੁਸੀਂ ਇਸ਼ਨਾਨ ਪਾਣੀ ਕਰ ਲਓ, ਮੂੰਹ ਹੱਥ ਧੋ ਲਓ, ਉਸ ਤੋਂ ਬਾਅਦ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਣਾ। ਗੁਰੂ ਕੇ ਲੰਗਰ ਲੱਗੇ ਹੋਏ ਨੇ, ਗੁਰੂ ਕੇ ਲੰਗਰਾਂ ਦੇ ਵਿੱਚੋਂ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ। ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨਾਲ ਮੇਲ ਜੋਲ ਹੋਏਗਾ, ਫਿਰ ਸੰਗਤ ਕਰਨੀ ਹੈ, ਇਕੱਠੇ ਬਹਿ ਕੇ ਗੁਰੂ ਦੇ ਬਚਨ ਸੁਣਨੇ ਆ। ਅਕਬਰ ਨੇ ਉਹ ਮਰਜ਼ਾਦਾ ਫੋਲੋ ਕੀਤੀ ਤੇ ਅਕਬਰ ਨੂੰ ਚੰਗਾ ਗਿਣਿਆ ਗਿਆ ਸੀ ਵੀ ਚੰਗਾ, ਕਿਉਂਕਿ ਗੁਰੂ ਘਰ ਨਾਲ ਪ੍ਰੇਮ ਕਰਦਾ ਸੀ, ਗੁਰੂ ਦੀ ਗੱਲ ਮੰਨਦਾ ਸੁਣਦਾ ਸੀ, ਸਾਰੀ ਗੱਲ ਘੋਖ ਕੇ ਫੈਸਲੇ ਕਰਦਾ ਸੀ ਅਕਬਰ। ਚੰਗੇ ਬਾਦਸ਼ਾਹ ਵੀ ਹੋਏ ਨੇ ਇਹ। ਪਰ ਸਾਹੇ ਸਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦਰਵੇਸ਼ ਦਾ ਭਾਵ ਹੁੰਦਾ ਸਾਰਿਆਂ ਨੂੰ ਬਰਾਬਰ ਰੱਖਣ ਵਾਲਾ, ਨਿਮਰਤਾ ਵਿੱਚ ਜੀਵਨ ਜੀਣ ਵਾਲਾ, ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਇਆ। ਉਸ ਗੁਰੂ ਦਾ ਗੁਰਪੁਰਬ ਪੰਜ ਜਨਵਰੀ ਆ ਜੀ। ਸੰਗਤਾਂ ਨੂੰ ਵੀ ਬੇਨਤੀ ਆ ਵੀ ਪੰਜ ਜਨਵਰੀ ਨੂੰ ਹੀ ਮਨਾਇਆ ਜਾਏ। ਚਲੋ ਬਾਕੀ ਜਿਵੇਂ ਹੁਣ ਗੁਰਦੁਆਰੇ ਪੰਜ ਸੱਤ ਹੁੰਦੇ ਆ ਗੁਰਦੁਆਰੇ ਇੱਕ ਨਗਰ ਦੇ ਵਿੱਚ, ਚਲੋ ਥੋੜ੍ਹਾ ਜਿਹਾ ਫਰਕ ਨਾਲ ਵੀ ਮਨਾਇਆ ਜਾ ਸਕਦਾ, ਜਾਣੀ ਪੰਜ ਮੇਨ, ਪੰਜ ਤੋਂ ਬਾਅਦ ਨਗਰ ਕੀਰਤਨ ਜੋ ਵੀ ਮਤਲਬ ਆਪਾਂ ਜਿਸ ਹਿਸਾਬ ਨਾਲ ਵੀ ਮਨਾਉਣਾ ਨਗਰ ਕੀਰਤਨ ਦੇ ਰੂਪ ਵਿੱਚ, ਢਾਡੀ ਦਰਬਾਰਾਂ ਦੇ ਦਰਬਾਰ ਕਰਵਾ ਕੇ, ਕਥਾ ਕੀਰਤਨ ਕਰਵਾ ਕੇ, ਨਾਮ ਬਾਣੀ ਨਾਲ ਜੁੜਨਾ ਬਸ। ਕਿਉਂਕਿ ਸਤਿਗੁਰਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਾਣੀ ਨਾਲ ਜੋੜਿਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਗਮ ਗੁਰੂ ਮਾਨਿਓ ਗ੍ਰੰਥ। ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਜੀ ਨੰਦੇੜ ਸਾਹਿਬ ਦੀ ਧਰਤੀ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ। ਬਸ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਰਹੀਏ, ਨਾਮ ਬਾਣੀ ਨਾਲ ਜੁੜੇ ਰਹੀਏ।
ਤੇ ਗੁਰੂ ਦੇ ਸਿਧਾਂਤ ਤੇ ਚੱਲਣਾ ਹੀ ਗੁਰਪੁਰਬ ਮਨਾਉਣਾ ਸਮਝੋ। ਇਹ ਵੀ ਗੱਲ ਕਹਿਣੀ ਬਣਦੀ ਆ ਵੀ ਗੁਰੂ ਦੇ ਸਿਧਾਂਤ ਤੇ ਚੱਲਣਾ, ਗੁਰੂ ਦੀ ਸਿੱਖਿਆ ਤੇ ਚੱਲਣਾ, ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ, ਗੁਰੂ ਦੀ ਮਰਯਾਦਾ ਵਿੱਚ ਚੱਲਣਾ ਹੀ ਗੁਰਪੁਰਬ ਮਨਾਉਣਾ ਹੈ। ਅੱਗੇ ਮਹਾਰਾਜ ਨੇ ਦੱਸਿਆ ਸੀ, ਆਪਾਂ ਜੋ ਲੜੀਵਾਰ ਕਰਦੇ ਹਾਂ ਸ਼ਬਦ ਵਿਚਾਰ, ਉਹ ਵਿੱਚੋਂ ਪੰਕਤੀਆਂ ਆਪਾਂ ਪੜ੍ਹ ਰਹੇ ਹਾਂ। ਸਭ ਕਿਸ ਕਰਤੇ ਹੱਥ ਕਾਰਨ ਜੋ ਕਰੇ। ਕੱਲ੍ਹ ਆਪਾਂ ਇੱਥੋਂ ਤੱਕ ਬਾਣੀ ਪੜ੍ਹੀ ਸੀ। ਮਹਾਰਾਜ ਨੇ ਸਮਝਾਉਣਾ ਕੀਤਾ, ਪਰ ਇਹ ਸਾਰੀ ਮਿਹਰ ਕਰਤਾਰ ਦੇ ਹੱਥ ਵਿੱਚ ਹੈ, ਜੋ ਉਹੀ ਆਪ ਆਪਣੇ ਲਈ ਸਿਮਰਨ ਦਾ ਵਸੀਲਾ ਪੈਦਾ ਕਰਦਾ ਹੈ। ਇਹ ਸੱਚ ਜਾਣੋ ਵੀ ਜਿਹੜਾ ਸਿਮਰਨ ਕਰਦਾ, ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ, ਨਾਮ ਬਾਣੀ ਨਾਲ ਜੁੜਦਾ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦਾ ਪਾਤਰ ਹੈ। ਉਹਨੇ ਬਖਸ਼ਿਸ਼ ਕੀਤੀ ਤਾਂ ਹੀ ਪੜ੍ਹ ਸੁਣ ਰਿਹਾ। ਇਸੇ ਬਾਣੀ ਨਾਲ ਹੀ ਜੋੜਿਆ ਸਾਨੂੰ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਹਿਲਾਂ ਜਿਹੜੀ ਬਾਣੀ ਸੀ ਆਦਿ ਗ੍ਰੰਥ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਤੋਂ ਲਿਖਵਾ ਕੇ, ਆਪਣੀ ਰਸਨਾ ਤੋਂ ਉਚਾਰ ਕੇ ਬਾਣੀ ਜੋ ਸੰਪਾਦਨਾ ਕੀਤੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਸਾਨੂੰ ਦਿੱਤਾ। ਉਸੇ ਸਰੂਪ ਵਿੱਚ ਹੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਾਣੀ ਦਸ਼ਮੇਸ਼ ਪਿਤਾ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਦਰਜ ਕਰੀ ਹੈ। ਨੌਵੇਂ ਪਾਤਸ਼ਾਹ ਦੀ ਗੁਰਬਾਣੀ, ਪੂਰੀ ਪੂਰੀ ਗੁਰਬਾਣੀ ਆਪਣੇ ਪਵਿੱਤਰ ਰਸਨਾ ਤੋਂ ਉਚਾਰਨ ਕਰਕੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਹੋਣਾਂ ਤੋਂ ਲਿਖਵਾਈ, ਇਤਿਹਾਸ ਕਹਿੰਦਾ। ਉਸੇ ਬਾਣੀ ਦੀ ਆਪਾਂ ਸ਼ਬਦ ਵਿਚਾਰ ਕਰਦੇ ਹਾਂ, ਦਸ਼ਮੇਸ਼ ਪਿਤਾ ਜੀ ਦੇ ਵੀ ਗੁਣ ਯਾਦ ਕਰਦੇ ਹਾਂ ਆਪਾਂ, ਜੋ ਪਰਉਪਕਾਰ ਕੀਤਾ ਗੁਰੂ ਨੇ ਸੰਸਾਰ ਤੇ, ਇਸ ਤੋਂ ਗੁਰੂ ਨਾਨਕ ਘਰ ਤੋਂ ਬਿਨਾਂ ਕਿਸੇ ਨੇ ਪਰਉਪਕਾਰ ਨਹੀਂ ਕੀਤਾ ਐਡਾ ਵੱਡਾ। ਜਿੰਨਾ ਵੱਡਾ ਪਰਉਪਕਾਰ, ਜਿੰਨਾ ਵੱਡਾ ਭਲੇ ਦਾ ਕੰਮ ਗੁਰੂ ਨਾਨਕ ਘਰ ਨੇ ਕੀਤਾ ਸੰਸਾਰ ਵਾਸਤੇ, ਐਡਾ ਵੱਡਾ ਕੰਮ ਕੋਈ ਨਹੀਂ ਕਰ ਸਕਦਾ। ਆਪਣਾ ਪਰਿਵਾਰ ਤੱਕ ਕੁਰਬਾਨ ਕਰਤਾ ਸੰਸਾਰ ਤੋਂ, ਮਨੁੱਖੀ ਵਿਚਾਰਾਂ ਤੋਂ, ਸੱਚ ਤੋਂ।
ਉਸੇ ਸੱਚ ਦੀ ਗੱਲ ਗੁਰੂ ਘਰ ਵਿੱਚ ਹੀ ਹੁੰਦੀ ਹੈ। ਜੋ ਮਹਾਰਾਜ ਨੇ ਇੱਥੇ ਵੀ ਦੱਸਿਆ ਸੀਗਾ, ਆਪਾਂ ਪੰਕਤੀ ਪੜ੍ਹੀ ਆ, ਸਭ ਕਿਸ ਕਰਤੇ ਹੱਥ ਕਾਰਨ ਜੋ ਕਰੇ, ਨਾਨਕ ਮੰਗੇ ਦਾਨ ਸੰਤਾਂ ਧੂਰ ਤਰੇ। ਮਹਾਰਾਜ ਨੇ ਦੱਸਿਆ ਇੱਥੇ, ਪਰ ਇਹ ਸਾਰੀ ਮਿਹਰ ਕਰਤਾਰ ਦੇ ਹੱਥ ਵਿੱਚ ਹੈ, ਜੋ ਉਹੀ ਆਪ ਆਪਣੇ ਲਈ ਸਿਮਰਨ ਦਾ ਵਸੀਲਾ ਪੈਦਾ ਕਰਦਾ ਹੈ। ਨਾਨਕ ਮੰਗੇ ਦਾਨ ਸੰਤਾਂ ਧੂਰ ਤਰੇ। ਨਾਨਕ ਇਹ ਦਾਨ ਮੰਗਦਾ ਹੈ ਕਿ ਨਾਨਕ ਵੀ ਸੰਤਾਂ ਦੀ ਚਰਨ ਧੂਰ ਲੈ ਕੇ, ਭਾਵ ਸਾਧ ਸੰਗਤ ਵਿੱਚ ਰਹਿ ਕੇ ਉਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏ। ਵਾਹ, ਆਪਣੇ ਤੇ ਗੱਲ ਢੁਕਾ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਮਝਾਇਆ ਆਪਾਂ ਨੂੰ। ਆਪ ਤਾਂ ਉਹ ਸੰਸਾਰ ਸਮੁੰਦਰ ਤੋਂ ਪਾਰ ਹੈ, ਸੰਸਾਰਕ ਰਸਮਾਂ ਰਿਵਾਜਾਂ ਰਹੁ ਰੀਤੀਆਂ ਤੋਂ ਉੱਪਰ ਨੇ ਗੁਰੂ ਨਾਨਕ ਸਾਹਿਬ ਆਪ ਗੁਰੂ ਘਰ। ਉਹ ਤਾਂ ਫਿਰ ਆਪਾਂ ਨੂੰ ਸਮਝਾਉਣਾ ਕੀਤਾ ਆਪਣੇ ਤੇ ਗੱਲ ਟਿਕਾ ਕੇ ਮਹਾਰਾਜ ਨੇ। ਅੱਗੇ ਸਤਿਗੁਰੂ ਦੱਸਦੇ ਨੇ ਮਹੱਲਾ ਪੰਜਵਾਂ, ਤਿਸਨੂੰ ਮਨ ਵਸਾਏ ਜਿਨ ਉਪਾਇਆ, ਜਿਨ ਜਿਨ ਧਿਆਇਆ ਖਸਮ ਤਿਨ ਸੁਖ ਪਾਇਆ। ਜਿਸ ਨੂੰ ਮਨ ਵਸਾਏ ਜਿਨ ਉਪਾਇਆ, ਜਿਨ ਜਿਨ ਧਿਆਇਆ ਖਸਮ ਤਿਨ ਸੁਖ ਪਾਇਆ। ਮਹਾਰਾਜ ਕਹਿੰਦੇ ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਵਸਾ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਜਿਸ ਮਨੁੱਖ ਨੇ ਖਸਮ ਪ੍ਰਭੂ ਨੂੰ ਸਿਮਰਿਆ ਹੈ ਉਸ ਨੇ ਸੁੱਖ ਪਾਇਆ ਹੈ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ ਵੀ ਜਿਹਨੇ ਤੈਨੂੰ ਪੈਦਾ ਕੀਤਾ ਭਾਈ ਉਸ ਪ੍ਰਭੂ ਨੂੰ ਆਪਣੇ ਹਿਰਦੇ ਘਰ ਵਿੱਚ ਵਸਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ ਵੀ ਜਿਸ ਮਨੁੱਖ ਨੇ ਉਸ ਪ੍ਰਭੂ ਦਾ ਸਿਮਰਨ ਕੀਤਾ ਹੈ ਉਸ ਨੇ ਸੁੱਖ ਪ੍ਰਾਪਤ ਕਰ ਲਿਆ। ਸਫਲ ਜਨਮ ਪਰਬਾਨ ਗੁਰਮੁਖ ਆਇਆ। ਤੇ ਉਸ ਗੁਰਮੁਖ ਦਾ ਜਗਤ ਵਿੱਚ ਆਉਣਾ ਮੁਬਾਰਕ ਹੈ, ਉਸ ਦੀ ਜ਼ਿੰਦਗੀ ਕਾਮਯਾਬ ਹੋ ਗਈ ਜਿਹਨੇ ਪ੍ਰਭੂ ਪਰਮਾਤਮਾ ਦਾ ਸਿਮਰਨ ਕੀਤਾ। ਹਉਮੈ ਬੁੱਝ ਨਿਹਾਲ ਖਸਮ ਫੁਰਮਾਇਆ। ਖਸਮ ਪ੍ਰਭੂ ਨੇ ਜੋ ਹੁਕਮ ਦਿੱਤਾ ਉਸ ਹੁਕਮ ਨੂੰ ਸਮਝ ਕੇ ਉਹ ਗੁਰਮੁਖ ਸਦਾ ਖਿੜਿਆ ਰਹਿੰਦਾ ਹੈ।
ਹੁਣ ਸਾਰਾ ਸੰਸਾਰ ਗੁਰੂ ਨੂੰ ਮਨਾਉਣ ਤੇ ਆ ਵੀ ਗੁਰੂ ਨੂੰ ਮਨਾਉਣਾ। ਨਹੀਂ ਭਾਈ, ਗੁਰੂ ਤਾਂ ਮੰਨਿਆ ਵਿਆ ਹੀ ਆ, ਆਪਾਂ ਮੰਨ ਜੀਏ। ਮੰਨਦੇ ਤਾਂ ਆਪਾਂ ਨਹੀਂ, ਗੁਰੂ ਤਾਂ ਮੰਨਿਆ ਹੀ ਆ। ਗੁਰੂ ਦੀ ਗੱਲ ਸੁਣੀਏ, ਹੁਕਮੈ ਬੁੱਝ ਨਿਹਾਲ ਖਸਮ ਫਰਮਾਇਆ। ਗੁਰੂ ਮਹਾਰਾਜ ਕਹਿੰਦੇ ਖਸਮ ਪ੍ਰਭੂ ਨੇ ਜੋ ਹੁਕਮ ਦਿੱਤਾ ਉਸ ਹੁਕਮ ਨੂੰ ਸਮਝ ਕੇ ਉਹ ਗੁਰਮੁਖ ਸਦਾ ਖਿੜਿਆ ਰਹਿੰਦਾ ਹੈ, ਜਿਹਨੇ ਹੁਕਮ ਨੂੰ ਬੁੱਝ ਲਿਆ। ਜਿਸ ਹੋਆ ਆਪ ਕਿਰਪਾਲ ਸੋ ਨਹ ਭਰਮਾਇਆ। ਮਹਾਰਾਜ ਕਹਿੰਦੇ ਜਿਸ ਮਨੁੱਖ ਤੇ ਪ੍ਰਭੂ ਆਪ ਮਿਹਰਬਾਨ ਹੋਇਆ ਹੈ ਉਹ ਭਟਕਣਾ ਵਿੱਚ ਨਹੀਂ ਪੈਂਦਾ। ਭਟਕਣਾ ਵਿੱਚ ਇਹੀ ਬਈ ਦੁਬਿਧਾ ਵਿੱਚ ਨਹੀਂ ਫਸਦਾ ਮਨੁੱਖ, ਦਰ ਦਰ ਤੇ ਨਹੀਂ ਭਟਕਦਾ, ਇੱਧਰ ਉੱਧਰ ਨਹੀਂ ਜਾਂਦਾ ਗੁਰੂ ਦਾ ਦੁਆਰਾ ਛੱਡ ਕੇ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ, ਨਾਨਕ ਜਿਸੇ ਦਿਆਲ ਬੁਝਾਏ ਹੁਕਮ ਮਿੱਤ। ਇਹ ਅਗਲਾ ਸ਼ਬਦ ਚਲਿਆ ਗਿਆ, ਅਗਲਾ ਬੰਦ ਚਲਿਆ ਗਿਆ। ਇਸ ਬੰਦ ਜਿਹੜਾ ਆਪਾਂ ਪਹਿਲਾਂ ਪੜ੍ਹਿਆ, ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਖਸਮ ਪ੍ਰਭੂ ਨੇ ਜੋ ਕੁਝ ਉਸ ਨੂੰ ਦਿੱਤਾ ਉਹ ਉਸ ਨੂੰ ਸੁੱਖ ਹੀ ਪ੍ਰਤੀਤ ਹੋਇਆ। ਗੁਰੂ ਦੇ ਪਿਆਰੇ ਨੂੰ ਭਰੋਸਾ ਵੱਧ ਜਾਂਦਾ, ਚਲੋ ਕੋਈ ਦੁੱਖ ਤਕਲੀਫ ਵੀ ਆ ਜਾਂਦੀ, ਕੋਈ ਤੰਗੀ ਪੇਸ਼ੀ ਕਮੀ ਪੇਸ਼ੀ ਵੀ ਆ ਜਾਂਦੀ ਹੈ ਤਾਂ ਸਿਰ ਮੱਥੇ ਮੰਨਦਾ ਗੁਰੂ ਦਾ ਪਿਆਰਾ। ਤੇ ਨਹੀਂ ਆਮ ਵੱਡੇ ਵੱਡੇ ਸਿੱਖ ਅਖਵਾਉਣ ਵਾਲੇ ਦੁੱਖ ਦੇ ਵਿੱਚ ਵੀ ਡੋਲ ਜਾਂਦੇ ਨੇ, ਲਾਂਭੇ ਦੇਣ ਲੱਗ ਜਾਂਦੇ ਨੇ ਗੁਰੂ ਨੂੰ, ਗੁਰੂ ਨੂੰ ਲਾਂਭੇ ਦੇਣ ਲੱਗ ਜਾਂਦੇ ਵੀ ਅਸੀਂ ਮਹਾਰਾਜ ਤੇਰਾ ਕੀ ਵਿਗਾੜਿਆ ਸੀ, ਸਾਡੇ ਤੇ ਇੰਨਾ ਜ਼ੁਲਮ ਕੀਤਾ ਤੂੰ। ਪਰਮਾਤਮਾ ਥੋੜ੍ਹੀ ਜ਼ੁਲਮ ਕਰਦਾ, ਉਹ ਤਾਂ ਗੁਰਬਾਣੀ ਕਹਿੰਦੀ ਆ, ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਈ ਵਾਰੀ ਕੋਈ ਬੱਚਾ ਗਲਤੀ ਕਰਦਾ ਵਾ, ਨਸ਼ਾ ਨੁਸ਼ਾ ਕਰਦਾ ਵਾ ਜਾਂ ਕਿਸੇ ਵੀ ਕਿਸਮ ਦਾ ਕਈ ਨਸ਼ਾ ਕਰਕੇ ਮੌਤ ਹੋ ਜਾਂਦੀ ਆ, ਉਹ ਦੂਜਿਆਂ ਨੂੰ ਵੀ ਦੁਖੀ ਕਰ ਜਾਂਦੇ ਨੇ, ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਦੁਖੀ ਕਰ ਜਾਂਦੇ ਨੇ। ਪਰ ਉਹ ਰਿਸ਼ਤੇਦਾਰ ਜਾਂ ਮਾਤਾ ਪਿਤਾ ਰੱਬ ਨੂੰ ਲਾਂਭੇ ਦੇਣ ਲੱਗ ਜਾਂਦਾ ਵੀ ਮਹਾਰਾਜ ਤੂੰ ਚੰਗਾ ਨਹੀਂ ਕੀਤਾ। ਨਹੀਂ ਭਾਈ, ਗੁਰੂ ਨੂੰ ਲਾਂਭੇ ਦੇਣ ਦੀ ਲੋੜ ਨਹੀਂ। ਪ੍ਰਭੂ ਪਰਮਾਤਮਾ ਜੋ ਵੀ ਕਰਦਾ ਚੰਗਾ ਹੀ ਕਰਦਾ। ਗੁਰੂ ਜੋ ਕਰਦਾ ਚੰਗਾ ਕਰਦਾ। ਗੁਰੂ ਸਾਡੇ ਵਾਸਤੇ ਕੀ ਮਾੜਾ ਕਰ ਦੂ ਜਿਹੜਾ ਆਪਣਾ ਪਰਿਵਾਰ ਸਾਡੇ ਤੋਂ ਵਾਰ ਸਕਦਾ।
ਜਿਹੜਾ ਸਾਡੀ ਖਾਤਰ ਆਪਣੇ ਜਿਗਰ ਦੇ ਟੁਕੜੇ ਸ਼ਹੀਦ ਕਰਵਾ ਸਕਦਾ, ਨੀਹਾਂ ਵਿੱਚ ਚਿਣਵਾ ਸਕਦਾ। ਗੁਰੂ ਥੋੜ੍ਹੀ ਕੋਈ ਮਾੜਾ ਕਰਦਾ, ਨਹੀਂ, ਉਹ ਤਾਂ ਸਾਡੇ ਕਰਮਾਂ ਦਾ ਦੋਸ਼ ਹੁੰਦਾ, ਕੋਈ ਨਾ ਕੋਈ ਉਹ ਵਿਧ ਬਣ ਜਾਂਦੀ ਉਹੋ ਜਿਹੀ। ਪਰ ਅਸੀਂ ਉਸ ਚੀਜ਼ ਨੂੰ ਭੁੱਲ ਕੇ ਲਾ ਲਾਂਭੇ ਗੁਰੂ ਨੂੰ ਜਾਂ ਰੱਬ ਨੂੰ ਦਿੰਦੇ ਹਾਂ। ਦੇਈ ਚੱਲ ਭਾਈ, ਗੁਰੂ ਨੂੰ ਤਾਂ ਨਾ ਕੋਈ ਫਰਕ ਪੈਣਾ ਤੇਰੇ ਲਾਂਭਿਆਂ ਦਾ, ਨਾ ਤੇਰੇ ਗੁੱਸੇ ਗਿਲੇ ਦਾ ਕੋਈ ਫਰਕ ਪੈਣਾ। ਤੂੰ ਆਪਣੇ ਆਪ ਨੂੰ ਸੁਧਾਰ ਲਾ, ਤੂੰ ਮੰਨ ਜਾ ਵੀ ਜੇ ਕੋਈ ਚੰਗਾ ਮਾੜਾ ਹੋਇਆ ਤਾਂ ਤੇਰੀ ਗਲਤੀ ਕਾਰਨ ਹੋਇਆ। ਮਨੁੱਖ ਦੀ ਗਲਤੀ ਕਾਰਨ ਹੀ ਹੁੰਦਾ ਚੰਗਾ ਮਾੜਾ ਅਸਲ ਵਿੱਚ ਤਾਂ। ਜਿਵੇਂ ਹੁਣ ਆਪਾਂ ਐਕਸੀਡੈਂਟ ਦੇਖ ਲੈਂਦੇ ਹਾਂ ਵੀ ਹਾਦਸਾ ਵਾਪਰ ਗਿਆ, ਕਿਵੇਂ ਹੋ ਗਿਆ? ਧੁੰਦ ਕਾਰਨ ਗਲਤੀ ਹੋ ਗਈ, ਨਹੀਂ ਪਤਾ ਲੱਗਿਆ ਗੱਡੀ ਸਪੀਡ 'ਤੇ ਆ। ਜੇ ਸਲੋਅ ਚੱਲੋ, ਇੰਡੀਕੇਟਰ ਲਾ ਕੇ ਚੱਲੋ ਜਾਂ ਆਪਦੇ ਨਿਯਮ ਵਿੱਚ ਚੱਲੋਗੇ ਤਾਂ ਬਚਾਅ ਹੈਗਾ। ਕਈ ਵਾਰੀ ਦੁਨੀਆ ਛੇਤੀ ਨੇ ਮਾਰੀ, ਆਪਾਂ ਕਹਿੰਦੇ ਨਾ ਛੇਤੀ ਨੇ ਮਾਰਿਆ, ਤੇਜ਼ੀ ਕਰਦੇ ਆ, ਧੁੰਦ ਹੁੰਦੀ ਆ, ਤੇਜ਼ੀ ਕਰਨੀ ਆ, ਸਿੱਧੀਆਂ ਟੱਕਰਾਂ ਹੁੰਦੀਆਂ ਪਈਆਂ ਪਈਆਂ ਦੇਖੀਆਂ ਆਪਾਂ ਨੈੱਟ 'ਤੇ ਹੀ ਵੇਖਦੇ ਹਾਂ ਤਾਂ ਹਰ ਖਬਰ ਪਹੁੰਚ ਜਾਂਦੀ ਆ ਨੈੱਟ 'ਤੇ। ਉਹ ਮਹਾਰਾਜ ਕਹਿੰਦੇ ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾਂ ਆਪਣੇ, ਐਵੇਂ ਨਾ ਕਿਸੇ ਨੂੰ ਦੋਸ਼ ਦੇ, ਦੋਸ਼ ਤੇਰੇ ਕਰਮਾਂ ਦਾ। ਕਿਹੜੇ ਕਰਮਾਂ ਦਾ? ਤੂੰ ਕਰਮ ਉਹੋ ਜਿਹਾ ਕਰ ਲਿਆ। ਜੇ ਤੂੰ ਮਾਂ ਪਿਓ ਨੂੰ ਦੁਖੀ ਕਰ ਗਿਆ, ਆਪ ਮੌਤ ਹੋ ਗਈ, ਆਪ ਦੀ ਮੌਤ ਹੋ ਗਈ ਨਸ਼ਿਆਂ ਵਿਸ਼ਿਆਂ ਵਿੱਚ ਫਸ ਕੇ, ਤੇ ਮਾਤਾ ਪਿਤਾ ਨੂੰ, ਭੈਣ ਭਰਾਵਾਂ ਨੂੰ ਦੁਖੀ ਕਰ ਗਿਆ। ਗੱਲ ਆਪਾਂ ਸਾਰੇ ਇੱਥੇ ਨਿਬੇੜਦੇ ਨੇ ਬਈ ਭਾਈ ਵਿਧ ਬਣ ਗਈ, ਫਿਰ ਨਿਬੜਨੀ ਵੀ ਇੱਥੇ ਹੀ ਆ ਵੀ ਚਲੋ ਵਿਧ ਬਣ ਗਈ ਜੀ। ਗੱਲ ਤਾਂ ਇਹੀ ਬਣਦੀ ਆ ਵੀ ਵਿਧ ਬਣ ਗਈ ਬਸ। ਅੱਗੇ ਮਹਾਰਾਜ ਕਹਿੰਦੇ ਨੇ ਬਣਦੀ ਵਿਧੀ ਹੋਈ ਆ, ਕੋਈ ਸਮਾਂ ਉਹੋ ਜਿਹਾ ਆਉਣਾ, ਵਿਧੀ ਬਣਦੀ ਹੈ, ਪਰ ਉਹ ਵਿਧੀ ਨੂੰ ਤੋਂ ਬਚਿਆ ਵੀ ਜਾ ਸਕਦਾ ਹੈ। ਗੁਰੂ ਤੋਂ ਸਿੱਖਿਆ ਲੈ ਕੇ ਬਚਿਆ ਸਕ ਜਾ ਸਕਦਾ ਉਸ ਵਿਧੀ ਤੋਂ। ਚਲੋ ਅੱਗੇ ਮਹਾਰਾਜ ਕਹਿੰਦੇ ਨੇ ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਇਹ ਆਪਾਂ ਸਮਝ ਲਈ ਗੱਲ ਬਈ ਪ੍ਰਭੂ ਨੇ ਜੋ ਕੁਝ ਉਸ ਨੂੰ ਦਿੱਤਾ ਹੈ ਉਹ ਉਸ ਨੂੰ ਸੁੱਖ ਹੀ ਪ੍ਰਤੀਤ ਹੋਇਆ ਰੱਬ ਦੇ ਪਿਆਰੇ ਨੂੰ। ਨਹੀਂ ਤਾਂ ਲਾਂਭੇ ਦੇਣ ਵਾਲਿਆਂ ਦੀ ਗੱਲ ਆਪਾਂ ਕਰ ਲਈ ਚੰਗੀ ਤਰ੍ਹਾਂ ਵੀ ਲਾਂਭੇ ਰੱਬ ਨੂੰ ਬਹੁਤ ਦਿੰਦੇ ਆ, ਮੇਰੇ ਵਰਗੇ ਵੀ ਵਿੱਚ ਹੀ ਆ, ਲਾਂਭੇ ਹੀ ਦੇਈ ਜਾਣੇ ਆ, ਆਪ ਦਾ ਕਸੂਰ ਨਹੀਂ ਮੰਨਣਾ ਵੀ ਇਹ ਗਲਤੀ ਮੇਰੀ ਸੀ ਮਹਾਰਾਜ, ਮੇਰੀ ਗਲਤੀ ਕਾਰਨ ਹੋਇਆ।
ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਨਿਮਾਣਾ ਜਿਹਾ ਸਿੱਖੜਾ ਤਾਂ ਆਪਦੀ ਗਲਤੀ ਕੋਈ ਮੰਨਦਾ। ਜੋ ਵੀ ਹੋਇਆ ਜ਼ਿੰਦਗੀ 'ਚ ਮੇਰੇ ਨਾਲ, ਜੋ ਵਾਪਰਿਆ, ਮੈਂ ਆਪਦੀ ਗਲਤੀ ਮੰਨੀ ਆ ਵੀ ਮੇਰੀ ਗਲਤੀ ਕਾਰਨ ਹੀ ਹੋਇਆ ਜੋ ਹੋਇਆ। ਕੋਈ ਨੁਕਸਾਨ ਹੋਇਆ, ਕੋਈ ਧੋਖਾ ਧੜੀ ਹੋ ਗਈ ਮੇਰੇ ਨਾਲ, ਮੇਰੀ ਗਲਤੀ ਕਾਰਨ ਹੋ ਗਈ। ਮੈਂ ਤਾਂ ਮੰਨਦਾ ਵੀ ਮੇਰੀ ਗਲਤੀ ਸੀ, ਰੱਬ ਦਾ ਕੀਤਾ ਨਹੀਂ ਹੋਇਆ ਇਹ ਸਭ ਕੁਛ। ਜੋ ਮਾੜਾ ਹੋਇਆ ਉਹ ਮੇਰੀ ਗਲਤੀ ਕਾਰਨ ਹੋਇਆ, ਮੈਂ ਤਾਂ ਮੰਨਦਾ ਇਸ ਗੱਲ ਨੂੰ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਆ ਥੋੜ੍ਹਾ ਜਿਹਾ ਦਿਮਾਗ ਵਰਤਣ ਦੀ ਜਾਂਚ ਆ ਗਈ। ਮੈਂ ਦਿਮਾਗ ਤੋਂ ਕੰਮ ਲੈਂਦਾ ਵੀ ਸੋਚਦਾ ਵੀ ਇਹ ਕਿਉਂ ਹੋਇਆ, ਕਾਹ ਤੋਂ ਹੋਇਆ। ਤੂੰ ਇਸ ਕੰਮ ਵਿੱਚ ਢਿੱਲ ਵਰਤੀ, ਤੂੰ ਇਸ ਕੰਮ ਵਿੱਚ ਅਣਗਹਿਲੀ ਕੀਤੀ ਤਾਂ ਹੋਇਆ। ਚਲੋ ਫੇਰ ਉੱਥੇ ਹੀ ਆ ਕੇ ਮੁੱਕਦੀ ਆ ਵੀ ਬਸ ਵਿਧੀ ਬਣ ਗਈ, ਵਿਧੀ ਫਿਰ ਆਪੇ ਹੀ ਬਣ ਗਈ, ਤੂੰ ਗੌਰ ਨਹੀਂ ਕਰੀ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਜਿਸੇ ਦਿਆਲ ਬੁਝਾਏ ਹੁਕਮ ਮਿੱਤ। ਕਹਿਣ ਦਾ ਭਾਵ ਆ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਸ ਮਨੁੱਖ ਤੇ ਮਿੱਤਰ ਪ੍ਰਭੂ ਮਿਹਰਬਾਨ ਹੁੰਦਾ ਹੈ, ਉਸ ਨੂੰ ਆਪਣੇ ਹੁਕਮ ਦੀ ਸੂਝ ਬਖਸ਼ਦਾ ਹੈ। ਜਿਹਦੇ ਤੇ ਮਿਹਰ ਹੁੰਦੀ ਹੈ ਨਾ ਪ੍ਰਭੂ ਪਰਮਾਤਮਾ ਦੀ, ਉਹ ਮਨੁੱਖ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਸਿਰ ਮੱਥੇ ਮੰਨਦਾ ਵੀ ਹੋ ਗਿਆ ਮਹਾਰਾਜ, ਤੇਰੇ ਹੁਕਮ ਅੰਦਰ ਹੋ ਗਿਆ, ਇਹੀ ਹੋਣਾ ਸੀ। ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ ਨਾ, ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ। ਫਿਰ ਹੁਣ ਚਿੰਤਾ ਨਾ ਕਰ, ਜੋ ਹੋਣੀ ਸੀ ਹੋ ਗਈ। ਅੱਗੇ ਮਹਾਰਾਜ ਕਹਿੰਦੇ ਨੇ, ਜਿਸੇ ਭੁਲਾਏ ਆਪ ਮਰ ਮਰ ਜੰਮੇ ਨਿਤ। ਇਸ ਬੰਦ ਵਿੱਚ ਮਹਾਰਾਜ ਨੇ ਦੱਸਿਆ ਵੀ ਪਰ ਜਿਸ ਜਿਸ ਜੀਵ ਨੂੰ ਭੁੱਲ ਵਿੱਚ ਪਾਉਂਦਾ ਹੈ, ਉਹ ਨਿੱਤ ਮੁੜ ਮੁੜ ਮਰਦੇ ਜੰਮਦੇ ਰਹਿੰਦੇ ਹਨ। ਪ੍ਰਭੂ ਪਰਮਾਤਮਾ ਭੁੱਲ ਵਿੱਚ ਪਾ ਦਿੰਦਾ, ਭੁੱਲਾਂ ਹੀ ਕਰਦਾ ਰਹਿੰਦਾ ਮਨੁੱਖ ਤੇ ਨਿੱਤ ਮਰਦਾ ਜੰਮਦਾ ਫਿਰ ਆਪਦੀਆਂ ਗਲਤੀਆਂ ਕਾਰਨ। ਪੌੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਨ ਨਾ ਦਿੱਤੇ। ਗੁਰਮੁਖਾਂ ਦੀ ਨਿੰਦਿਆ ਕਰਨ ਵਾਲਿਆਂ ਨੂੰ ਪ੍ਰਭੂ ਝਟਪਟ ਹੀ ਮਾਰ ਦਿੰਦਾ ਹੈ, ਮਾਰ ਦਿੰਦਾ ਹੈ। ਗੁਰਮੁਖਾਂ ਦੀ ਨਿੰਦਿਆ ਕਰਨ ਵਾਲਿਆਂ ਨੂੰ ਪ੍ਰਭੂ ਝਟਪਟ ਹੀ ਮਾਰ ਦਿੱਤਾ ਹੈ ਤੇ ਇੱਕ ਪਲ ਵੀ ਟਿਕਣ ਨਹੀਂ ਦਿੰਦਾ, ਇੱਕ ਪਲ ਭਰ ਵੀ ਸ਼ਾਂਤੀ ਨਹੀਂ ਕਰਨ ਦਿੱਤੀ।